ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਲਸੀਆਂ ਜੀ, ਤਹਿਸੀਲ ਸ਼ਾਹਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਜਲੰਧਰ। ਇੱਕ ਫਾਰਮ ਚੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਇਹਦੇ ਚੋਂ ਇੱਕ ਤੁਹਾਡੇ ਵਾਸਤੇ ਜਰਸੀ ਦਾ ਤੋਹਫਾ ਹੀ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਆਜੋ ਖਾਲਸਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਰਾੜ ਸਾਹਿਬ ਕੁਲਦੀਪ ਸਿੰਘ, ਪਿੰਡ ਮਲਸੀਆਂ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
9814403764।
ਠੀਕ ਹੈ ਜੀ। ਜਿਹੜੀ ਇਹ ਜਰਸੀ ਵਿਕਾਊ ਕੀਤੀ, ਸੂਆ ਕਿੰਨਵਾਂ ਜੀ?
ਇਹ ਬਰਾੜ ਸਾਹਿਬ ਦੂਜੇ ਸੂਏ ਵਾਸਤੇ ਗੱਭਣ।
ਠੀਕ ਹੈ ਜੀ। ਕਿੰਨਾ ਸਮਾਂ ਲੈਂਦੀ ਹੈ ਜੀ?
ਇਹ 20 ਕੁ ਦਿਨ ਦੇ ਕਰੀਬ ਰੱਖ ਕੇ ਚੱਲੋ ਜੀ।
20 ਦਿਨ ਕੱਚੀ ਹੈ ਜੀ।
ਹਾਂਜੀ, ਕੱਚੀ ਹੈ।
ਠੀਕ ਹੈ ਵੀਰੇ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ ਇਹਦਾ?
ਦੁੱਧ ਜੀ ਪਿਛਲੇ ਸੂਏ ਦਾ ਅਸੀਂ 16 ਕਿਲੋ ਚੋਇਆ।
ਚੋਇਆ ਵਾ ਆਪਣਾ ਜੀ। ਠੀਕ ਹੈ ਜੀ। ਜਿਹੜਾ ਇਹਦਾ ਸੀਮਨ ਲੱਗਿਆ ਉਹਦਾ ਕੋਈ ਹੈਗਾ ਰਿਕਾਰਡ?
ਸੀਮਨ ਦਾ ਰਿਕਾਰਡ ਨਹੀਂ ਹੈ।
ਕੋਈ ਰਿਕਾਰਡ ਨਹੀਂ ਹੈ।
ਆਪਾਂ ਝੂਠ ਨਹੀਂ ਬੋਲਣਾ, ਸੀਮਨ ਅਸੀਂ ਸਰਕਾਰੀ ਲਵਾਇਆ ਵਾ।
ਠੀਕ ਹੈ ਜੀ। ਆਹੋ, ਆਪਾਂ ਐਵੇਂ ਕਹਿ ਦਈਏ ਵੀਰੇ ਸੈਕਸਡ ਲੱਗਿਆ ਜਾਂ ਫਲਾਨਾ, ਉਹਦਾ ਫਾਇਦਾ ਨਹੀਂ ਜੀ ਕੋਈ। ਤੇ ਥਣਾਂ ਦੀ ਡਨ ਆ ਜੀ?
ਹਾਂਜੀ, ਥਣ ਬਹੁਤ ਸਾਫ ਸਾਊ ਆ ਜੀ।
ਭਾਰ ਪਿੱਛੇ ਦੀ ਵੀ ਗਾਰੰਟੀ ਹੈ ਜੀ?
ਪੂਰੀ ਪੂਰੀ ਜੀ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਥਣ ਪੂਰਾ।
ਕੈਮਰੇ ਤੋਂ ਡਰਦੀ।
ਹਾਂਜੀ, ਥੋੜਾ ਉੱਪਰ ਆ ਕਰਦਾ, ਤੋਰ ਕੇ ਦਿਖਾ ਦਿਓ ਜੀ ਥੋੜੀ ਜਿਹੀ ਵੱਟ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂੰਦੀ ਆ ਜੀ। ਡੇਟ ਮੁਤਾਬਕ ਦਿਨ 20 ਪਏ ਆ, ਬਾਕੀ 2-4 ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਤੇ ਜਾਂ ਪਹਿਲਾਂ ਵੀ ਸੂ ਸਕਦਾ ਜੀ। ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਖੂਬਸੂਰਤ।
ਦੇਖੋ, ਛੋਟੇ ਕੰਨ ਦੀ ਆ।
ਸਹੀ ਗੱਲ ਆ ਜੀ।
ਮੱਥਾ ਵਗੈਰਾ ਦੇਖੋ।
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਤੇ ਸੰਭੀ ਪਲੀ ਵੀ ਪੂਰੀ ਚੰਗੀ, ਵਜਨ ਵਾਲੀ ਜਰਸੀ ਆ। ਕੋਈ ਆਈ ਨਹੀਂ ਵੀਰੇ ਹਿਮਾਚਲ ਵਾਲੀ ਛੋਟੀ ਜੀ ਹੋਊਗੀ।
ਛੋਟੀ ਮੰਨ ਕੇ ਨਾ ਜਿੱਦਾਂ।
ਸਹੀ ਗੱਲ ਆ, ਰੀਜਨਲ ਪੰਜਾਬ ਵਾਲੀ, ਸੰਭੀ ਪਲੀ ਚੰਗੀ। ਐਵੇਂ ਕਹਿਣ ਨੂੰ ਕਹਿ ਦਈਏ ਬਈ 20 ਕਿਲੋ ਚੋਇਆ, 22 ਕਿਲੋ ਚੋਇਆ, ਉਹਦਾ ਫਾਇਦਾ ਨਹੀਂ ਗਾ। ਖਾਲਸਾ ਜੀ ਕਹਿੰਦੇ ਵੀਰੇ 16 ਕਿਲੋ ਆਪਣਾ ਚੋਇਆ ਵਾ ਜੀ, 20 ਦਿਨਾਂ ਦੀ ਕੱਚੀ ਆ। ਆਹੀ 20 ਦਿਨ ਵੀਰੇ ਸਾਂਭਦੇ ਆ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਸਕਦੇ ਹੋ। ਮੇਨ ਗੱਲ ਜਿਹੜੀ ਥਣਾਂ ਦੀ ਆ ਜੀ, ਉਹ ਡਨ ਹੋਣਗੇ, ਬੇਫਿਕਰ ਹੋ ਜਾਓ, ਬੰਨ੍ਹ ਦਿਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਸ਼ਾਂਕ ਭੂਰਾ ਵੀ ਨਹੀਂ, ਰੰਗ ਪ੍ਰਿੰਟ ਦੇ ਵੀ ਪੂਰੀ ਚੰਗੀ ਆ ਜੀ। ਡਿਮਾਂਡ ਕੀ ਲੈਣ ਦੇਣ ਜੀ ਵਾਲੀ ਖਾਲਸਾ ਜੀ, ਜਮਾ ਫਿਕਸ ਜੀ?
ਡਿਮਾਂਡ ਬਰਾੜ ਸਾਹਿਬ ਤਾਂ ਮੂਵੀਆਂ ਦੇਖੀ ਦੀਆਂ, ਲੱਖ ਲੱਖ ਰੁਪਈਆ ਲੋਕੀ ਰੇਟ ਕਰੀ ਪਰ ਆਪਾਂ ਇਹਦਾ ਲੈਣਾ 67,000 ਰੁਪਈਆ।
ਜ਼ਿਆਦਾ ਕਰਦੇ ਆ, ਸਹੀ ਗੱਲ ਆ। ਜਾਇਜ਼। ਲੈਣਾ ਹੀ ਆ।
ਹਾਂ, ਲੈਣਾ ਹੀ ਆ, ਹਾਂ।
ਸਹੀ ਗੱਲ ਆ ਜੀ। ਇਹ ਗੱਲ ਤੁਹਾਡੀ ਸਹੀ ਆ ਬਈ 67,000 ਰੁਪਈਆ ਆਪਾਂ ਲੈਣਾ ਹੀ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਮਾਣ ਤਾਣ ਤਾਂ ਇਹ ਕਹਿੰਦਾ ਕਰਨਾ।
ਸਹੀ ਗੱਲ ਆ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।